ਹੁਣ ਲਿਵ ਇਨ ਦੇ ਵਿੱਚ ਰਹਿਣ ਵਾਲਿਆਂ ਨੂੰ ਰਜਿਸਟ੍ਰੇਸ਼ਨ ਕਰਵਾਉਣਾ ਹੋਵੇਗਾ ਜ਼ਰੂਰੀ। ਅਜਿਹਾ ਨਹੀਂ ਕਰਨ ਤੇ ਹੋ ਸਕਦੀ ਹੈ ਛੇ ਮਹੀਨੇ ਦੀ ਸਜ਼ਾ। ਤਾਂ ਯੂਨੀਫਾਰਮ ਕੋਡ ਬਿੱਲ ਪਾਸ ਹੋ ਗਿਆ, ਜਿਸ ਦੇ ਤਹਿਤ ਜੇਕਰ ਹੁਣ ਲਿਵ ਇਨ ਵਿੱਚ ਰਹਿਣ ਵਾਲੇ ਜੋੜਿਆਂ ਦੇ ਵੱਲੋਂ ਰਜਿਸਟ੍ਰੇਸ਼ਨ ਨਹੀਂ ਕਰਵਾਈ ਜਾਂਦੀ ਤਾਂ ਫਿਰ ਉਹਨਾਂ ਨੂੰ ਛੇ ਮਹੀਨਿਆਂ ਦੀ ਸਜ਼ਾ ਹੋ ਸਕਦੀ ਹੈ। ਇਸ ਤੋਂ ਇਲਾਵਾ ਕਈ ਹੋਰ ਕਾਨੂੰਨਾਂ ਦੇ ਵਿੱਚ ਵੀ ਬਦਲਾਵ ਦੇਖਣ ਨੂੰ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ uniform civil code bill pass ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਇਹ ਜਿਹਾ ਕਰਨ ਵਾਲਾ ਉੱਤਰਾਖੰਡ ਪਹਿਲਾ ਸੂਬਾ ਬਣ ਗਿਆ ਹੈ। ਉੱਤਰਾਖੰਡ ਵਿਧਾਨ ਸਭਾ ਦੇ ਵਿੱਚ ਬੁੱਧਵਾਰ ਨੂੰ ਯੂਨੀਫਾਰਮ ਸਿਵਲ ਕੋਡ ਯਾਨੀ ਯੂ ਸੀ ਸੀ ਬਿੱਲ ਇੱਕ ਮਤ ਦੇ ਨਾਲ ਪਾਸ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਯੂ ਸੀ ਸੀ ਬਿੱਲ ਪਾਸ ਕਰਨ ਵਾਲਾ ਉੱਤਰਾਖੰਡ ਆਜ਼ਾਦ ਭਾਰਤ ਦਾ ਪਹਿਲਾ ਸੂਬਾ ਬਣ ਗਿਆ ਹੈ। ਸੀਐਮ ਪੁਸ਼ਕਰ ਧਾਮੀ ਨੇ ਛੇ ਫਰਵਰੀ ਨੂੰ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਸੀ। ਬਿੱਲ ਪੇਸ਼ ਹੋਣ ਤੋਂ ਬਾਅਦ ਹੁਣ ਇਸ ਨੂੰ ਰਾਜਪਾਲ ਦੇ ਕੋਲ ਭੇਜਿਆ ਜਾਵੇਗਾ। ਰਾਜਪਾਲ ਦੀ ਮੋਹਰ ਲੱਗਦੇ ਹੀ ਇਹ ਬਿੱਲ ਕਾਨੂੰਨ ਬਣ ਜਾਵੇਗਾ ਅਤੇ ਸਾਰਿਆਂ ਨੂੰ ਇੱਕ ਸਮਾਨ ਅਧਿਕਾਰ ਮਿਲਣਗੇ। ਦੱਸ ਦਈਏ ਕਿ ਭਾਜਪਾ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਯੂਨੀਫਾਰਮ ਸਿਵਲ ਕੋਡ ਬਿੱਲ ਲਿਆਉਣ ਦਾ ਵਾਅਦਾ ਕੀਤਾ ਸੀ। ਇਸ ਬਿੱਲ ਦੇ ਕਾਨੂੰਨ ਬਣਦੇ ਹੀ ਉੱਤਰਾਖੰਡ ਦੇ ਵਿੱਚ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿ ਰਹੇ ਲੋਕਾਂ ਨੂੰ ਰਜਿਸਟ੍ਰੇਸ਼ਨ ਕਰਵਾਉਣਾ ਲਾਜ਼ਮੀ ਹੋ ਜਾਵੇਗਾ। ਅਜਿਹਾ ਨਹੀਂ ਕਰਨ ਉੱਤੇ ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ। ਇਸ ਤੋਂ ਇਲਾਵਾ ਪਤੀ ਜਾਂ ਪਤਨੀ ਦੇ ਜੀਵਿਤ ਰਹਿੰਦੇ ਹੋਏ ਦੂਜੇ ਵਿਆਹ ਨੂੰ ਵੀ ਗੈਰ ਕਾਨੂੰਨੀ ਮੰਨਿਆ ਜਾਵੇਗਾ। ਬਿੱਲ ਪਾਸ ਹੋਣ ਤੋਂ ਬਾਅਦ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਕਿਹਾ ਕਿ ਅੱਜ ਦਾ ਦਿਨ ਉੱਤਰਾਖੰਡ ਲਈ ਬੇਹੱਦ ਖਾਸ ਹੈ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦੀ ਪ੍ਰੇਰਣਾ ਦੇ ਨਾਲ ਅਤੇ ਉਹਨਾਂ ਦੇ ਮਾਰਗਦਰਸ਼ਨ ਵਿੱਚ ਅਸੀਂ ਇਸ ਬਿੱਲ ਨੂੰ ਉੱਤਰਾਖੰਡ ਦੀ ਵਿਧਾਨ ਸਭਾ ਵਿੱਚ ਪਾਸ ਕਰ ਸਕੇ ਹਾਂ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰ ਯੂਨੀਫਾਰਮ ਸਿਵਲ ਕੋਡ ਬਿੱਲ ਹੈ ਕੀ ਤੇ ਇਸ ਦੇ ਨਾਲ ਕੀ ਕੁਝ ਬਦਲ ਜਾਵੇਗਾ। ਸਮਾਨ ਸੰਪਤੀ ਅਧਿਕਾਰ। ਇਸ ਬਿੱਲ ਦੇ ਨਾਲ ਬੇਟੇ ਤੇ ਬੇਟੀ ਦੋਹਾਂ ਨੂੰ ਸੰਪਤੀ ਦੇ ਵਿੱਚ ਸਮਾਨ ਅਧਿਕਾਰ ਮਿਲੇਗਾ। ਇਸ ਦੇ ਨਾਲ ਫਰਕ ਨਹੀਂ ਕਰਨਾ ਪਵੇਗਾ ਕਿ ਆਖਿਰ ਉਹ ਕਿਸ ਕੈਟਾਗਰੀ ਦੇ ਹਨ ਅਤੇ ਹਰ ਜਾਤੀ ਦੇ ਵਿੱਚ ਇਹ ਬਿੱਲ ਲਾਗੂ ਹੋਵੇਗਾ। ਮੌਤ ਤੋਂ ਬਾਅਦ ਸੰਪਤੀ। ਜੇਕਰ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਯੂਨੀਫਾਰਮ ਸਿਵਲ ਕੋਡ ਉਸ ਵਿਅਕਤੀ ਦੀ ਸੰਪਤੀ ਨੂੰ ਪਤੀ, ਪਤਨੀ ਅਤੇ ਬੱਚਿਆਂ ਦੇ ਵਿੱਚ ਸਮਾਨ ਰੂਪ ਦੇ ਨਾਲ ਵੰਡ ਕਰਨ ਦਾ ਅਧਿਕਾਰ ਦਿੰਦਾ ਹੈ। ਇਸ ਤੋਂ ਇਲਾਵਾ ਉਸ ਵਿਅਕਤੀ ਦੇ ਮਾਤਾ-ਪਿਤਾ ਨੂੰ ਵੀ ਸੰਪਤੀ ਦੇ ਵਿੱਚ ਸਮਾਨ ਅਧਿਕਾਰ ਮਿਲੇਗਾ। ਪਿਛਲੇ ਕਾਨੂੰਨ ਵਿੱਚ ਇਹ ਅਧਿਕਾਰ ਸਿਰਫ ਮ੍ਰਿਤਕ ਦੀ ਮਾਂ ਨੂੰ ਮਿਲਦਾ ਸੀ। ਸਮਾਨ ਕਾਰਨ ਤੇ ਹੀ ਮਿਲੇਗਾ ਤਲਾਕ। ਪਤੀ ਪਤਨੀ ਨੂੰ ਤਲਾਕ ਉਸੇ ਸਮੇਂ ਮਿਲੇਗਾ ਜਦੋਂ ਦੋਹਾਂ ਦੇ ਆਧਾਰ ਅਤੇ ਕਾਰਨ ਇੱਕੋ ਜਿਹੇ ਹੋਣਗੇ। ਸਿਰਫ ਇੱਕ ਪੱਖ ਦੇ ਕਾਰਨ ਦੇਣ ਦੇ ਉੱਤੇ ਤਲਾਕ ਨਹੀਂ ਮਿਲ ਸਕੇਗਾ। ਲਿਵ ਇਨ ਰਿਲੇਸ਼ਨਸ਼ਿਪ ਦਾ ਰਜਿਸਟ੍ਰੇਸ਼ਨ ਜ਼ਰੂਰੀ। ਉੱਤਰਾਖੰਡ ਵਿੱਚ ਰਹਿਣ ਵਾਲੇ ਕਪਲ ਜੇਕਰ ਲਿਵ ਇਨ ਦੇ ਵਿੱਚ ਰਹਿ ਰਹੇ ਹਨ ਤਾਂ ਉਹਨਾਂ ਨੂੰ ਇਸ ਦਾ ਰਜਿਸਟ੍ਰੇਸ਼ਨ ਕਰਵਾਉਣਾ ਪਵੇਗਾ। ਹਾਲਾਂਕਿ ਇਹ ਸੈਲਫ ਡਿਕਲੇਰੇਸ਼ਨ ਵਰਗਾ ਹੋਵੇਗਾ ਅਤੇ ਇਸ ਨਿਯਮ ਨੂੰ ਅਨੁਸੂਚਿਤ ਜਨਜਾਤੀ ਦੇ ਲੋਕਾਂ ਦੇ ਵਿੱਚ ਲਾਗੂ ਨਹੀਂ ਕੀਤਾ ਜਾਵੇਗਾ।
ਸੰਤਾਨ ਦੀ ਜ਼ਿੰਮੇਵਾਰੀ। ਜੇਕਰ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਕੋਈ ਬੱਚਾ ਪੈਦਾ ਹੁੰਦਾ ਹੈ, ਤਾਂ ਉਸ ਦੀ ਜ਼ਿੰਮੇਵਾਰੀ ਲਿਵ ਇਨ ਵਿੱਚ ਰਹਿਣ ਵਾਲੇ ਕਪਲ ਦੀ ਹੋਵੇਗੀ। ਦੋਵਾਂ ਨੂੰ ਉਸ ਬੱਚੇ ਨੂੰ ਆਪਣਾ ਨਾਮ ਦੇਣਾ ਪਵੇਗਾ ਅਤੇ ਇਸ ਦੇ ਨਾਲ ਸੂਬੇ ਦੇ ਵਿੱਚ ਬੱਚਿਆਂ ਨੂੰ ਨਵੀਂ ਪਹਿਚਾਣ ਮਿਲੇਗੀ। ਤਾਂ ਜੇਕਰ ਹੁਣ ਤੁਸੀਂ ਉੱਤਰਾਖੰਡ ਦੇ ਵਿੱਚ ਰਹਿੰਦੇ ਹੋ, ਤਾਂ ਫਿਰ ਤੁਹਾਨੂੰ ਲਿਵ ਇਨ ਰਿਲੇਸ਼ਨਸ਼ਿਪ ਰਜਿਸਟ੍ਰੇਸ਼ਨ ਕਰਵਾਉਣਾ ਲਾਜ਼ਮੀ ਹੋਵੇਗਾ ਅਤੇ ਜੇ ਨਾ ਕਰਨ ਦੇ ਉੱਤੇ ਤੁਹਾਨੂੰ ਛੇ ਮਹੀਨੇ ਦੀ ਸਜ਼ਾ ਹੋ ਸਕਦੀ ਹੈ। ਬਿਊਰੋ ਰਿਪੋਰਟ, jagbani ਟੀਵੀ ਦੇ ਲਈ।